ਲੜਕੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਦੇ ਥਾਣਾ ਸਦਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ ਇੱਕ ਕੈਕਟੀਵਾ ਸਵਾਰ ਲੜਕੀ ਦਾ ਦੋ ਨੌਜਵਾਨ ਵੱਲੋਂ ਮੋਬਾਈਲ ਫੋਨ ਖੋਇਆ ਗਿਆ ਜਿਸ ਦੇ ਚਲਦੇ ਥਾਣਾ ਸਦਰ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਨੌਜਵਾਨ ਇੱਕ ਹੋਮ ਗਾਰਡ ਜਵਾਨ ਦੇ ਲੜਕੇ ਹਨ ਜਿਨ੍ਹਾਂ ਵੱਲੋਂ ਇਸ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਵਿੱਚੋਂ ਇੱਕ ਦੇ ਖਿਲਾਫ ਪਹਿਲਾਂ ਵੀ ਇੱਕ ਮਾਮਲਾ ਦਰਜ ਹੈ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਰਿਮਾਂਡ ਦੌਰਾਨ ਜੋ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਪੁਲਿਸ ਅਧਿਕਾਰੀ ਨੇ ਕਿਹਾ ਕਿ ਜੇਕਰ ਇਹਨਾਂ ਦੇ ਪਿਤਾ ਜੋ ਕਿ ਹੋਮਗਾਰਡ ਵਿੱਚ ਹਨ ਉਹਦੀ ਵੀ ਸ਼ਮੂਲੀਅਤ ਪਾਈ ਜਾਂਦੀ ਹੈ ਤੇ ਉਸ ਦੇ ਖਿਲਾਫ ਵੀ ਬੰਦੀ ਕਾਰਵਾਈ ਕੀਤੀ ਜਾਵੇਗੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਿਹੜਾ ਇਹਨਾਂ ਨੇ ਖੋਸ ਸਮੇ ਮੋਟਰਸਾਈਕਲ ਵਰਤਿਆ ਸੀ ਉਸ ਨੂੰ ਵੀ ਕਾਬੂ ਕਰ ਲਿਆ ਗਿਆ ਹੈ ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ ਬਾਬਾ ਸ਼ਿਦਤਮ ਮਠਾਡੇ ਕੇ ਆਪਣੇ ਘਰ ਆਰੀ ਸੀ ਰਸਤੇ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਮਰਨ ਜਿਹੜਾ ਉਹਦੇ ਨਾਲ ਮੋਬਾਈਲ ਦੀ ਲੁੱਟ ਕੀਤੀ ਗਈ ਸੀ ਜੋ ਇਸੇ ਮਕਦਮੇ ਦੀ ਵਿੱਚ ਤਫਤੀਸ਼ ਕਰਦੇ ਹੋਏ ਏਸੀ ਤਰਸੇਮ ਸਿੰਘ ਏਸੀ ਜੀਵਨ ਸਿੰਘ ਨੂੰ ਚੌਕੀ ਚਾਰਜ ਵਿਜਨਗਰ ਪਲੱਸ ਮੇਰੇ ਵੱਲੋਂ ਮਾਨਯੋਗ ਸੀਬੀ ਸਾਹਿਬ ਏਡੀਐਸਪੀ ਸਾਹਿਬ ਔਰ ਏਸੀਪੀ ਸਾਹਿਬ ਨੂੰ ਮਿਲੀਆਂ ਤਾਦਾ ਦੇ ਮੁਤਾਬਕ ਤਫਤੀਸ਼ ਨੂੰ ਜਲਦੀ ਮੁਕੰਮਲ ਕਰਦੇ ਹੋਏ ਜਿਹੜਾ ਦੁਪਹਿਰ ਵੀ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਇਹਦੇ ਵਿੱਚ ਰੋਹਨ ਤੇ ਰਿਤਿਕ ਦੋਨੋਂ ਸਕੇ ਭਾਈ ਆ ਇਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪਾਸੋਂ ਜਿਹੜਾ ਖੋਜੂਦਾ ਮੋਬਾਈਲ ਵੀ ਰਿਕਵਰ ਕਰ ਲਿਆ ਗਿਆ ਔਰ ਮੋਟਰਸਾਈਕਲ ਜਿਸ ਜੋ ਇਹਨਾਂ ਨੇ ਵਾਰਦਾਤ ਵਾਲੀ ਜਗ੍ਹਾ ਦੇ ਵਿੱਚ ਵਰਤਿਆ ਗਿਆ ਸੀ ਉਹ ਵੀ ਜਿਹੜਾ ਮੌਕੇ ਤੇ ਛੱਡ ਗਿਆ ਸੀ ਉਹਨੂੰ ਵੀ ਰਿਕਵਰ ਕੀਤਾ ਗਿਆ ਹਾਂਜੀ ਹਾਂਜੀ ਉਹਦੇ ਵਿੱਚ ਨਾ ਇਹ ਆਪੀ ਇਹ ਦੋਨੋਂ ਲੜਕੇ ਜਿਹੜੇ ਕਿ ਪੀਸੀ ਹੈ ਹੋਮਗਾਰਡ ਦੇ ਵਿੱਚ ਆਪਦੇਸ਼ ਕੁਮਾਰ ਉਹਦੇ ਲੜਕੇ ਨੇ ਉਹਦੇ ਬਾਰੇ ਵੀ ਜਿਹੜੀ ਅਸੀਂ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਰੋਲ ਹੋਏਗਾ ਤਾਂ ਵੀ ਮਤਲਬ ਕੋ ਉਹਦੇ ਸੰਬੰਧ ਵਿੱਚ ਵੀ ਬਚਾ ਜਾਏ ਸਰ ਕਿੰਨੇ ਕੁ ਉਮਰ ਦੇ ਮੁੰਡਿਆਂ ਦੀ ਨੂੰ ਨਸ਼ੇ ਦੀ ਆਦੀ ਸੀ ਨਹੀਂ ਇਸ ਵਿੱਚ ਕੀ ਉਹਨਾਂ ਦੀ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਤਫ਼ਤੀਸ਼ਦਾਨੇ ਦੇ ਬਾਰੇ ਜਿਹੜੀ ਆ ਬਚਾ ਜਾ ਰਹੀ ਹੈ ਸਰ ਕੋਈ ਪਹਿਲੇ ਵਗੈਰਾ ਕੋ ਪਰਚਾ ਵਗੈਰਾ ਨਹੀਂ ਸੀ ਹਾਂ ਇਹ ਇੱਕ ਛੋਟੇ ਭਰਾ ਰਿਤਿਕ ਤੇ ਪਹਿਲਾਂ ਕਿ ਬਚੋਰੀਦਮ ਕਰਵਾਣ ਸਾਲ 2020 ਚ ਦਰਜ ਹੋਇਆ ਜਿਹੜਾ ਦੂਜਾ ਰੋਹਿ ਨੂੰ ਉਹਤੇ ਵੀ ਉਹ ਕਰਵਾ ਦਰਜ ਨਹੀਂ ਸਰ ਕਿਥੋਂ ਰਹਿਣ ਵਾਲੇ ਸੀ ਇਹ ਜੀ ਇੱਥੋਂ ਦੇ ਜੀ ਆਪਣੇ ਜਨਰਲ ਸਟੋਰ ਹੈਗਾ ਜੀ ਮਜੀਠਾ ਰੋਡ ਤੇ ਉਥੋਂ ਦੇ ਰੋੜੇ ਜਿਹ ਇਨਾਂ ਦੀ ਪੜ੍ਹਾਈ ਕਿੰਨੀ ਕੀ ਕੀ ਹੈ ਇਹਨਾਂ ਦੀ ਪੜ੍ਹਾਈ ਤਕਰੀਬਨ ਪਲੱਸ 2 ਤੱਕ ਹੈਗੀ ਹੈ ਜੇ ਗਾਂਵ ਬਾਰੇ ਜਿਹੜਾ ਇਨਵੈਸਟੀਗੇਸ਼ਨ ਹੋਰ ਕੀਤੀ ਜਾ ਰਹੀ ਹੈ ਦੇਖਾਂਗੇ ਇਹਦਾ ਗਾਂਵ ਕੀ ਇਸ ਰੋਲ ਆਉਂਦਾ ਕਿਦਾ ਕਿਦਾ ਕਿੰਨੀ ਪੜ੍ਹਾਈ ਕੀਤੀ ਕਿੱਥੋਂ ਕੀਤੀ ਹੈ ਜਾਂ ਕੋਈ ਇਹਨਾਂ ਦੇ ਹੋਰ 1200 ਜਿਹੜੇ ਕੋਈ ਹੋਰ ਇਹਨਾਂ ਦੀ એનਰੋਲਮੈਂਟ ਛੋਣ ਗਏ ਉਹਨਾਂ ਨੂੰ ਵੀ ਟੈਸਟ ਕੀਤਾ ਜਾਏਗਾ ਸਿਰਕ ਗਏ ਸੀ ਨਹੀਂ ਇਹਦੇ ਬਾਰੇ ਜਿਹੜੀ ਆ ਕੋਈ ਇਹਦੇ ਲਈ ਕੋਈ ਮੌਕੇ ਤੇ ਜਦੋਂ ਦ੍ਰਸ਼ਟੀ ਚ ਆਉਂਦੀ ਨੂੰ ਕੱਲੀ ਨੂੰ ਦੇਖਿਆ ਤਾਂ ਉਸੇ ਹੀ ਉਹਦੇ ਵਾਰਦਾਤ ਸਮੇਂ ਵਾਰਦਾਤ ਨੂੰ ਅੰਜਾਮ ਦਿੱਤਾ ਜੀ